ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਸਿੱਖ ਧਰਮ ਦੇ ਸਬਤੋ ਪਹਿਲੇ ਸ਼ਹੀਦ ਕੌਣ ਸਨ। ਗੁਰੂ ਨਾਨਕ ਦੇਵ ਜੀ ਦੇ ਇੱਕ ਸ਼ਾਗਿਰਦ ਸੀ ਤਾਰੂ ਪੋਪਟ ਨਾਮ ਦੇ, ਤੇ ਉਹ ਗੁਰੂ ਨਾਨਕ ਦੇਵ ਜੀ ਨੂੰ ਸਿਰਫ ਇੱਕ ਵਾਰ ਹੀ ਮਿਲੇ ਸੀ। ਤੇ ਜਹਾਂਗੀਰ ਦੇ ਸਮੇਂ ਤੇ ਬਹੁਤ ਸਾਰੇ ਲੋਕਾਂ ਨੂੰ ਮਾਰਿਆ ਜਾਂਦਾ ਸੀ, ਲੁੱਟਿਆ ਜਾਂਦਾ ਸੀ, ਜੋ ਉਹਨਾਂ ਦੀ ਗੱਲ ਨਹੀਂ ਮੰਨਦੇ ਸੀ ਤੇ ਜੋ ਉਹਨਾਂ ਦੀ ਗੱਲ ਨਹੀਂ ਸੁਣਦਾ ਸੀ, ਉਹਨਾਂ ਨੂੰ ਸਾੜ ਦਿੱਤਾ ਜਾਂਦਾ ਸੀ। ਤੇ ਜਦੋਂ ਤਾਰੂ ਪੋਪਟ ਜੀ ਨੂੰ ਪਤਾ ਲੱਗਦਾ ਹੈ ਕਿ ਜਹਾਂਗੀਰ ਦੇ ਸਿਪਾਹੀਆਂ ਦੇ ਵੱਲੋਂ ਲੋਕਾਂ ਦੇ ਘਰਾਂ ਨੂੰ ਅੱਗ ਲਾ ਦਿੱਤੀ ਜਾਂਦੀ ਹੈ, ਤੇ ਜਦੋਂ ਜਹਾਂਗੀਰ ਦੀਆਂ ਫੌਜਾਂ ਲੋਕਾਂ ਦੇ ਘਰਾਂ ਨੂੰ ਅੱਗ ਲਾਉਂਦੀ ਸੀ ਤਾਂ ਤਾਰੂ ਪੋਪਟ ਜੀ ਉਸ ਅੱਗ ਨੂੰ ਪਾਣੀ ਦੇ ਨਾਲ ਬੁਝਾਉਣ ਦੀ ਕੋਸ਼ਿਸ਼ ਕਰਦੇ ਸੀ, ਤੇ ਬਾਬਰ ਦੀ ਫੌਜ ਉਹਨਾਂ ਨੂੰ ਫੜ ਲੈਂਦੀ ਹੈ ਤੇ ਵਾਰਨਿੰਗ ਦੇ ਕੇ ਛੱਡ ਦਿੰਦੀ ਹੈ। ਪਰ ਜਦ ਫਿਰ ਤੋਂ ਜਹਾਂਗੀਰ ਦੀਆਂ ਫੌਜਾਂ ਕਿਸੇ ਦੇ ਘਰ ਨੂੰ ਅੱਗ ਲਾਉਂਦੀਆਂ ਨੇ ਤਾਂ ਤਾਰੂ ਪੋਪਟ ਜੀ ਹਲੇ ਵੀ ਨਹੀਂ ਰੁਕਦੇ ਤੇ ਉਹ ਪਾਣੀ ਦੇ ਨਾਲ ਉਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਉਹ ਇੱਕੋ ਹੀ ਸਵਾਲ ਪੁੱਛਦੇ ਨੇ ਉਹਨਾਂ ਤੋਂ ਕਿ ਤੂੰ ਅੱਗ ਬੁਝਾ ਕਿਉਂ ਰਿਹਾ ਹੈ? ਤੇ ਤਾਰੂ ਪੋਪਟ ਜੀ ਫੌਜਾਂ ਤੋਂ ਫਿਰ ਇੱਕ ਸਵਾਲ ਪੁੱਛਦੇ ਨੇ ਕਿ ਤੁਸੀਂ ਅੱਗ ਲਗਾ ਕਿਉਂ ਰਹੇ ਹੋ? ਤੇ ਉਹ ਇਹ ਆਖਦੇ ਨੇ ਕਿ ਸਾਡਾ ਜਿਹੜਾ ਹਾਕਮ ਹੈ, ਸਾਨੂੰ ਆਖ ਰਿਹਾ ਹੈ ਕਿ ਲੋਕਾਂ ਨੂੰ ਮਾਰਨਾ ਹੈ। ਤੇ ਤਾਰੂ ਪੋਪਟ ਜੀ ਜਵਾਬ ਦੇ ਵਿੱਚ ਆਖਦੇ ਨੇ ਕਿ ਮੇਰੇ ਗੁਰੂ ਨਾਨਕ ਸਾਹਿਬ ਮੈਨੂੰ ਆਖ ਕੇ ਗਏ ਨੇ ਕਿ ਲੋਕਾਂ ਨੂੰ ਬਚਾਉਣਾ ਹੈ। ਤੇ ਆਖਿਰ 'ਚ ਤਾਰੂ ਪੋਪਟ ਜੀ ਦੇ ਨਾਲ ਵੀ ਉਹੀ ਹੋਇਆ ਜੋ ਉਹਨਾਂ ਲੋਕਾਂ ਦੇ ਨਾਲ ਹੁੰਦਾ ਸੀ ਜੋ ਉਸ ਸਮੇਂ ਦੀ ਸਰਕਾਰ ਦੀ ਗੱਲ ਨਹੀਂ ਸੁਣਦੇ ਸੀ। ਤਾਰੂ ਪੋਪਟ ਜੀ ਨੂੰ ਫਿਰ ਘੋੜਿਆਂ ਦੇ ਪਿੱਛੇ ਲੱਦ ਕੇ ਲਾਹੌਰ ਤੱਕ ਤਾਂ ਤੱਕ ਘੜੀਸਿਆ ਜਾਂਦਾ ਹੈ ਜਦ ਉਹਨਾਂ ਦੇ ਸਰੀਰ ਤੋਂ ਮਾਸ ਵੱਖ ਨਹੀਂ ਹੋ ਜਾਂਦਾ।